ਅੱਜ ਦੀ ਕੱਖਿਆ ਨੂੰ ਵੇਖਣ ਤੋਂ ਪਹਿਲਾਂ ਸਾਰੇ ਪਿੰਡ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਅਸ਼ੋਕ ਭਾਰਦਵਾਜ ਦੀ ਤਰਫ ਤੋਂ ਨਵ ਵਰਸ ਦੀ ਲੱਖ ਲੱਖ ਵਧਾਈਆਂ ਜੀ। ਨਵ ਵਰਸ ਤੁਹਾਡੇ ਲਈ ਖੁਸ਼ੀਆਂ ਦੀ ਬਰਖਾ ਲੈ ਕੇ ਆਏ ਜੀ। ਅੱਜ ਦਾ ਦਿਨ ਬੜਾ ਚੰਗਾ ਦਿਨ ਸੀ। ਮੈਂ ਵਾਹਿਗੁਰੂ ਨੂੰ ਬੇਨਤੀ ਕਰਤਾ ਸੀ, ਤੁਹਾਡੇ ਜੀਵਨ ਨੂੰ ਖੁਸ਼ੀਆਂ ਨਾਲ ਭਰ ਦੇਵੇ ਜੀ। ਵਿਦਿਆਰਥੀਓ, ਸਾਡਾ ਅੱਜ ਦਾ ਵਿਸ਼ਾ ਤੁਸੀਂ ਜਾਣਦੇ ਹੋ ਵੀ ਚੱਲਿਆ ਹੋਇਆ ਸੀ Punjabi ਜੀਕੇ ਦੇ ਕੁਝ ਪ੍ਰਸ਼ਨ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਲੈ ਕੇ ਆਇਆ ਸੀ। ਕੱਖਿਆ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵਿਦਿਆਰਥੀਆਂ ਨੂੰ ਤੇ ਪਿੰਡ ਵਾਸੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ ਤੇ ਨਵ ਵਰਸ ਦੀ ਲੱਖ ਲੱਖ ਇੱਕ ਵਾਰ ਹੋਰ ਵਧਾਈਆਂ ਹੋਏ ਜੀ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ Punjabi ਜੀਕੇ ਜਨਰਲ ਨਾਲਿਜ। ਪਹਿਲਾ ਪ੍ਰਸ਼ਨ ਕਿਹੜਾ ਸੀ? ਇੰਡੋਨੇਸ਼ੀਆ ਦੀ ਰਾਜਧਾਨੀ ਕਿਹੜੀ ਹੈ? ਇੰਡੋਨੇਸ਼ੀਆ ਦੀ ਰਾਜਧਾਨੀ ਕਿਹੜੀ ਹੈ? ਜਕਾਰਤਾ। ਭਾਰਤ ਦਾ ਪਹਿਲਾ ਰਾਸ਼ਟਰਪਤੀ ਕੌਣ ਸੀ? ਡਾਕਟਰ ਰਾਜਿੰਦਰ ਪ੍ਰਸਾਦ ਭਾਰਤ ਦਾ ਪਹਿਲਾ ਰਾਸ਼ਟਰਪਤੀ ਸੀ। ਇੰਡੋਨੇਸ਼ੀਆ ਦੀ ਰਾਜਧਾਨੀ ਜਕਾਰਤਾ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? ਭਾਰਤ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀ? ਭਾਰਤ ਦਾ ਪਹਿਲਾ ਪ੍ਰਧਾਨ ਮੰਤਰੀ JL Nehru, Shri Jawahar Lal Nehru ਸੀ। ਚੌਥਾ ਪ੍ਰਸ਼ਨ ਕਿਹੜਾ ਸੀ? ਲੋਕ ਸਭਾ ਦਾ ਪਹਿਲਾ ਸਪੀਕਰ ਕੌਣ ਸੀ? ਜੀਵੀ ਸਾਵਾਲੰਕਾਰ। ਜੀਵੀ ਸਾਵਾਲੰਕਾਰ ਲੋਕ ਸਭਾ ਦਾ ਪਹਿਲਾ ਸਪੀਕਰ ਸੀ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਭਾਰਤ ਦਾ ਪਹਿਲਾ ਚੀਫ ਜਸਟਿਸ ਕੌਣ ਸੀ? HJ Kania Bharat ਦਾ ਪਹਿਲਾ ਚੀਫ ਜਸਟਿਸ ਸੀ। ਛੇਵਾਂ ਪ੍ਰਸ਼ਨ ਕਿਹੜਾ ਸੀ? ਆਰਮੀ ਸਟਾਫ ਦਾ ਪਹਿਲਾ ਮੁਖੀ ਕੌਣ ਸੀ? ਜਨਰਲ ਮਹਾਰਾਜ ਰਾਜਿੰਦਰ ਸਿੰਘ ਜੀ ਆਰਮੀ ਸਟਾਫ ਦਾ ਪਹਿਲਾ ਮੁਖੀ ਸੀ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਪਹਿਲਾ ਵਾਯੂ ਸੈਨਾ ਦਾ ਮੁਖੀ ਕੌਣ ਸੀ? Air Marshal Sir Thomas Amherst. Air Marshal Sir Thomas Amherst ਪਹਿਲਾ ਵਾਯੂ ਸੈਨਾ ਦਾ ਮੁਖੀ ਸੀ। ਅੱਗੇ ਵਾਲਾ ਅੱਠਵਾਂ ਪ੍ਰਸ਼ਨ ਕਿਹੜਾ ਸੀ? ਕ੍ਰਿਕਟ ਦੀ ਗੇਂਦ ਦਾ ਭਾਰ ਲਗਭਗ ਕਿੰਨਾ ਹੁੰਦਾ ਸੀ? ਕ੍ਰਿਕਟ ਦੀ ਗੇਂਦ ਦਾ ਭਾਰ ਲਗਭਗ 5.5 ਔਂਸ ਹੁੰਦਾ ਸੀ। ਵੇਖੋ ਜੀ, ਨੌਵਾਂ ਪ੍ਰਸ਼ਨ ਕਿਹੜਾ ਸੀ? ਏਸ਼ੀਅਨ ਖੇਡਾਂ ਕਿੰਨੇ ਸਮੇਂ ਬਾਅਦ ਹੁੰਦੀਆਂ ਹਨ? ਏਸ਼ੀਅਨ ਖੇਡਾਂ 4 ਸਾਲ ਬਾਅਦ ਹੁੰਦੀਆਂ ਹਨ। ਤੋ ਵੇਖੋ ਜੀ, 10ਵਾਂ ਪ੍ਰਸ਼ਨ ਕਿਹੜਾ ਸੀ? ਭਾਰਤ ਦੀ ਰਾਸ਼ਟਰੀ ਖੇਡ ਕਿਹੜੀ ਸੀ? ਹਾਕੀ। ਹਾਕੀ ਭਾਰਤ ਦੀ ਰਾਸ਼ਟਰੀ ਖੇਡ ਹੈ। 11ਵਾਂ ਪ੍ਰਸ਼ਨ ਕਿਹੜਾ ਸੀ? ਗ੍ਰੈਂਡ ਸਲੈਮ ਸ਼ਬਦ ਕਿਸ ਨਾਲ ਸੰਬੰਧਿਤ ਹੈ? ਬ੍ਰਿਜ। ਗ੍ਰੈਂਡ ਸਲੈਮ ਸ਼ਬਦ ਬ੍ਰਿਜ ਨਾਲ ਸੰਬੰਧਿਤ ਹੈ। ਤੇ 12ਵਾਂ ਪ੍ਰਸ਼ਨ ਕਿਹੜਾ ਸੀ? ਰਣਜੀਤ ਸਟੇਡੀਅਮ ਵਿਖੇ ਸਥਾਪਿਤ ਹੈ? ਕੋਲਕਾਤਾ। ਤੇ ਰਣਜੀਤ ਸਟੇਡੀਅਮ ਕੋਲਕਾਤਾ ਵਿਖੇ ਸਥਾਪਿਤ ਹੈ, ਜਿਹੜੇ ਸਾਡੇ ਸਟੇਟ ਵੈਸਟ ਬੰਗਾਲ ਦੀ ਕੈਪੀਟਲ ਹੈਗੀ ਕੋਲਕਾਤਾ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਨਹਿਰੂ ਸਟੇਡੀਅਮ ਵਿਖੇ ਸਥਾਪਿਤ ਹੈ। ਨਹਿਰੂ ਸਟੇਡੀਅਮ ਮਦਰਾਸ ਵਿਖੇ ਸਥਾਪਿਤ ਹੈ, ਜਿਹੜੀ ਸਾਡੇ ਤਮਿਲਨਾਡੂ ਦੀ ਪਹਿਲਾਂ ਰਾਜਧਾਨੀ ਸੀ, ਹੁਣ ਇਹਨੂੰ ਚੇਨਈ ਕਿਹਾ ਜਾਂਦਾ ਸੀ।
14ਵਾਂ ਪ੍ਰਸ਼ਨ ਕਿਹੜਾ ਸੀ? ਗ੍ਰੀਨ ਪਾਰਕ ਸਟੇਡੀਅਮ ਵਿਖੇ ਸਥਾਪਿਤ ਹੈ। ਕਾਨਪੁਰ ਆ ਉੱਤਰ ਪ੍ਰਦੇਸ਼ ਪਰ ਵਿੱਚ ਹੈ ਤੇ ਗ੍ਰੀਨ ਪਾਰਕ ਸਟੇਡੀਅਮ ਕਾਨਪੁਰ ਵਿਖੇ ਸਥਾਪਿਤ ਹੈ। ਵਿਦਿਆਰਥੀਓ, ਸਾਡੀ ਅੱਜ ਦੀ ਜੀਕੇ ਦੀ ਕੱਖਿਆ ਇੱਥੋਂ ਹੀ ਸਮਾਪਤ ਹੋਈ ਸੀ ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਇੱਕ ਵਾਰ ਹੋਰ ਮੇਰੀ ਤਰਫ ਤੇ ਸਾਡੇ ਚੈਨਲ ਦੀ ਤਰਫ ਪਿੰਡ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਤੇ ਸਾਡੇ ਮਿੱਤਰ ਪਿਆਰਿਆਂ ਨੂੰ ਨਵ ਵਰਸ ਦੀ ਲੱਖ ਲੱਖ ਵਧਾਈਆਂ ਜੀ। ਹੈਪੀ ਨਿਊ ਈਅਰ ਜੀ। ਅੱਜ ਦਾ ਦਿਨ ਤੁਹਾਡੇ ਲਈ ਖੁਸ਼ੀਆਂ ਦੀ ਵਰਖਾ ਲੈ ਕੇ ਆਏ ਤੇ ਤੁਹਾਡੇ ਜੀਵਨ ਨੂੰ ਖੁਸ਼ੀਆਂ ਨਾਲ ਭਰ ਦੇਵੇ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।